ਵਾਹਿਗੁਰੂ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਚੜ੍ਹਦੀ ਕਲਾ ਚ ਹੋ ਜੀ?
ਹਾਂਜੀ, ਹਾਂ, ਬਿਲਕੁਲ ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਮੈਂ ਸੰਗਤ ਦੇ ਨਾਲ ਚਾਹੁੰਦਾ ਸੀ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰ ਦੇਵਾਂ, ਕਿਸ ਤਰ੍ਹਾਂ ਦਾ ਸਾਰਾ ਘਟਨਾਕ੍ਰਮ ਵੇਖਦੇ ਹੋ ਔਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤ ਨੂੰ ਇਸ ਵਿੱਚੋਂ ਸਾਰਾ?
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰੇ ਸਰੋਤੇ ਵੀਰਾਂ ਭੈਣਾਂ ਨੂੰ, ਉਹਨਾਂ ਨੇ ਜਿਵੇਂ ਐਤਕੀ ਏਕਤਾ ਦਿਖਾਈ ਹੈ ਕਿ ਤੱਤ ਗੁਰਮਤਿ ਵਾਲੇ ਜਦੋਂ ਆਪਣੀ ਗੱਲ ਕਰਦੇ ਨੇ ਸਾਡਾ ਵਿਰੋਧ ਹੁੰਦਾ ਸੀ ਤੇ ਆਪਾਂ ਚੁੱਪ ਕਰ ਜਾਂਦੇ ਸੀ। ਐਤਕੀ ਬਹੁਤ ਖੁੱਲ੍ਹ ਕੇ ਸਾਡੇ ਭੈਣ ਭਰਾ ਸਾਰੇ ਸਾਹਮਣੇ ਆਏ ਨੇ ਕਿ ਤੱਤ ਗੁਰਮਤਿ ਵਾਲਿਆਂ ਨੂੰ ਜੇ ਕੋਈ ਰੋਕੇਗਾ ਤੇ ਅਸੀਂ ਆਪਣੀ ਏਕਤਾ ਦੇ ਰਾਹੀਂ ਉਹਨਾਂ ਦੀ ਗੱਲ ਦਾ ਕਰਾਰਾ ਜਵਾਬ ਦਿਆਂਗੇ। ਉਹ ਜਿਹੜੇ ਪਹਿਲਾਂ ਵਿਰੋਧ ਕਰਦੇ ਸੀ ਉਹ ਵੀ ਐਤਕੀ ਸਾਡੇ ਹੱਕ 'ਚ ਆਏ ਨੇ।
ਜੀ।
ਉਹ ਹੁਣ ਮਹਿਸੂਸ ਹੋਣ ਲੱਗ ਪਏ ਕਿ ਅੱਗੇ ਨਾਲੋਂ ਸੰਗਤਾਂ ਦੇ ਵਿੱਚ ਚੇਤਨਤਾ ਆ ਰਹੀ ਹੈ ਕਿ ਅਸਲੀ ਗੁਰਮਤਿ ਕੀ ਹੈ ਤੇ ਮਨਮਤ ਕੀ ਹੈ।
ਜੀ।
ਇਸ ਗੱਲ ਦਾ ਨਿੱਤਰ ਕੇ ਸਾਹਮਣੇ ਨਿਤਾਰਾ ਹੋਇਆ।
ਘੱਗਾ ਜੀ, ਸ਼ੁਰੂ ਤੋਂ ਲੈ ਕੇ ਘਟਨਾਕ੍ਰਮ ਇਹ ਕਿਵੇਂ ਹੋਇਆ, ਥੋੜ੍ਹੀ ਜਿਹੀ ਜਾਣਕਾਰੀ, ਥੋੜ੍ਹਾ ਬਰੀਫਲੀ।
ਇਹ ਮੇਰੀ ਕਿਤਾਬ ਹੈ ਜਿਹੜੀ, ਇਹ ਤਾਂ ਅਸਲ ਦੇ ਵਿੱਚ ਤਿੰਨ ਸਾਲ ਤੋਂ ਛਪਦੀ ਆ ਰਹੀ ਹੈ, ਬੇਗਾਨੀ ਧੀ ਪਰਾਇਆ ਧਨ ਕਿਤਾਬ ਦਾ ਨਾਂ ਹੈ।
ਜੀ। ਜੀ।
ਤੇ ਇਹਦੇ ਵਿੱਚ ਇੱਕ ਲੇਖ ਹੈ ਮਾਨਸਿਕ ਗੁਲਾਮੀ ਦਾ ਪ੍ਰਤੀਕ ਰੱਖੜੀ।
ਜੀ।
ਉਹ ਰੱਖੜੀ ਲੇਖ ਵੀ ਇਹਦੀ ਕਿਤਾਬ ਦੇ ਵਿੱਚ ਹੀ ਹੈ ਤੇ ਤਿੰਨ ਸਾਲ ਤੋਂ ਛਪਦਾ ਆ ਰਿਹਾ ਤੇ ਇੰਟਰਨੈਟ ਤੇ ਵੀ ਚੱਲ ਰਿਹਾ ਹੈ, ਅਖਬਾਰਾਂ ਦੇ ਵਿੱਚ ਵੀ ਪਹਿਲਾਂ ਛਪਦਾ ਆ ਰਿਹਾ।
ਜੀ।
ਤੇ ਇੱਥੇ ਤਾਂ ਬਾਘੇ ਪੁਰਾਣੇ ਵਾਲਾ ਇੱਕ ਮਾਲਵਾ ਮੇਲ ਹਫ਼ਤਾਵਾਰੀ ਅਖਬਾਰ ਹੈ, ਉਹਨੇ ਛਾਪਤਾ ਫੂਲ ਮਿੱਤਲ ਜੀ ਨੇ। ਤੇ ਉਹਦੇ ਉੱਥੇ ਜਿਹੜਾ ਲੋਕਲ ਐਮ ਐਲ ਏ ਸੀ ਉਹਦੇ ਨਾਲ ਨਿੱਜੀ ਕਿਹੜਾਂ ਦੇ ਕਾਰਨ, ਕਿਉਂਕਿ ਅਖਬਾਰ ਵਾਲੇ ਰਾਜਨੀਤਿਕ ਲੋਕਾਂ ਦੀ ਆਲੋਚਨਾ ਤਾਂ ਕਰਦੇ ਹੀ ਕਰਦੇ ਆ, ਤੇ ਉਹਦੀ ਆਲੋਚਨਾ ਤੋਂ ਉਹਨੇ ਘਬਰਾ ਕੇ ਇਹਨੂੰ ਇਸ ਲੇਖ ਦਾ ਬਹਾਨਾ ਬਣਾ ਕੇ ਉਹਦੇ ਤੇ ਮੁਕੱਦਮਾ ਦਰਜ ਕਰਤਾ ਤੇ ਨਾਲ ਮੇਰੇ ਤੇ ਹੋ ਗਿਆ।
ਜੀ। ਜੀ। ਜੀ।
ਉਹਨੇ ਤਾਂ ਅਗੇਤੀ ਜ਼ਮਾਨਤ ਕਰਾ ਲਈ ਕਿਉਂਕਿ ਉਸ ਬੰਦੇ ਦੀ ਰਾਜਸੀ ਪਹੁੰਚ ਸੀ ਤੇ ਮੇਰੀ ਅਗੇਤੀ ਜ਼ਮਾਨਤ ਨਾ ਹੋ ਸਕੀ।
ਜੀ।
ਪਰ ਇਹਦੇ ਵਿੱਚ ਸਾਡੇ ਸਹਿਯੋਗੀ ਵੀਰਾਂ ਭੈਣਾਂ ਨੇ, ਸੰਗਤਾਂ ਨੇ ਇੰਨਾ ਜਿਹੜਾ ਸਹਿਯੋਗ ਦਿੱਤਾ ਕਿ ਇੱਥੇ ਜੇਲ੍ਹ ਦੇ ਸਾਹਮਣੇ ਕਚਹਿਰੀਆਂ ਦੇ ਵਿੱਚ ਥਾਂ ਥਾਂ ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਮੁਜ਼ਾਹਰੇ ਕੀਤੇ, ਨਾਅਰੇ ਲਾਏ ਕਿ ਇਹ ਜਿਹੜਾ ਹੋਇਆ ਨਜਾਇਜ਼ ਹੋਇਆ ਤੇ ਇਹਦੇ ਸਮਝ ਲਓ ਵੀ ਦਬਾਅ ਥੱਲੇ ਆ ਕੇ ਸਰਕਾਰ ਨੂੰ ਅਖੀਰ ਦੇ ਵਿੱਚ ਇਹ ਜ਼ਮਾਨਤ ਦੇਣੀ ਪਈ।
ਘੱਗਾ ਜੀ, ਤੁਹਾਡੀ ਜੱਜ ਦੇ ਨਾਲ ਕਿਸੇ ਤਰੀਕੇ ਦੀ ਕੋਈ ਗੱਲਬਾਤ ਹੋਈ ਹੋਵੇ ਜਾਂ ਜੱਜ ਨੇ ਤੁਹਾਡੇ ਕੋਲੋਂ ਕੁਝ ਕੁਐਸਚਨ ਪੁੱਟ ਕੀਤੇ ਹੋਣ, ਉਹ ਕੀ ਸੀਗੇ?
ਨਾ, ਅੱਜ ਅੱਜ ਉਹਨਾਂ ਨੇ ਕੋਈ ਸਵਾਲ ਨਹੀਂ ਜੀ ਮੈਨੂੰ ਕੀਤਾ ਤੇ ਮੈਂ ਸਿਰਫ ਮੈਨੂੰ ਤਾਂ ਜੇਲ੍ਹ ਦੇ ਵਿੱਚ ਹੀ ਪੇਪਰ ਮਿਲ ਗਿਆ ਕਿ ਤੁਹਾਡੀ ਜ਼ਮਾਨਤ ਹੋ ਗਈ ਹੈ।
ਹਾਂਜੀ। ਤੁਹਾਨੂੰ ਪਹਿਲੇ ਦਿਨ ਜਦੋਂ ਜੱਜ ਸਾਹਮਣੇ ਪੇਸ਼ ਕੀਤਾ ਸੀ, ਉਸ ਵੇਲੇ ਕੋਈ ਤੁਹਾਡੀ ਗੱਲਬਾਤ ਹੋਈ ਉਸ ਦਿਨ?
ਉਹਨਾਂ ਨੇ ਕੁਛ ਨਹੀਂ ਮੈਨੂੰ ਪੁੱਛਿਆ, ਬਸ ਕਾਗਜ਼ ਤੇ ਦਸਤਖਤ ਕਰਤੇ ਵੀ ਚਾਰ ਨੌ ਤੱਕ ਜੇਲ੍ਹ ਭੇਜ ਦਿੱਤਾ ਜਾ।
ਸੰਗਤ ਵੱਲੋਂ ਕਿਸ ਤਰ੍ਹਾਂ ਦਾ ਅੱਜ ਦਾ ਰਿਸਪੌਂਸ ਸੀਗਾ? ਸੰਗਤ ਵੱਲੋਂ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਤੁਸੀਂ ਦੇਖੀ? ਕਿੰਨਾ ਕੁ ਪਿਆਰ ਮਿਲਿਆ ਸੰਗਤ ਵੱਲੋਂ?
ਸੰਗਤਾਂ ਵੱਲੋਂ ਜੋ ਪਿਆਰ ਮਿਲਿਆ ਉਹ ਸਮਝ ਲਓ ਵੀ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ। ਇੰਨਾ ਜ਼ਿਆਦਾ ਰਿਸਪੌਂਸ, ਇੰਨਾ ਪਿਆਰ, ਇੰਨਾ ਸਤਿਕਾਰ ਵੀ ਮੈਨੂੰ ਆਸ ਨਹੀਂ ਸੀ ਕਿ ਇੰਨੀ ਆਪਣੇ ਘਰ ਤੋਂ ਜਾਂ ਜਿੱਥੇ ਮੈਂ ਕਾਲਜ 'ਚ ਪੜ੍ਹਾਉਂਦਾ ਸੀ ਲੁਧਿਆਣੇ, ਉੱਥੋਂ ਦੂਰ ਓਪਰੇ ਇਲਾਕੇ 'ਚ ਇੰਨੀ ਸੰਗਤ ਆਊਗੀ, ਤੇ ਮੈਨੂੰ ਚਿੱਤ ਚੇਤਾ ਵੀ ਨਹੀਂ ਸੀ। ਬਹੁਤ ਜ਼ਿਆਦਾ ਸੰਗਤਾਂ ਨੇ ਪਿਆਰ ਦਿੱਤਾ।
ਅੱਜ ਦੇ ਇਸ ਦੇ ਜਿਹੜੇ ਸਾਰੇ ਪ੍ਰੋਗਰਾਮ ਦੌਰਾਨ ਵੀ ਭਾਈ ਪੰਥਪ੍ਰੀਤ ਸਿੰਘ ਜੀ ਵੀ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਕੁਝ ਵਿਚਾਰ ਹੋਈ ਹੋਵੇ ਇਸ ਬਾਰੇ ਕੋਈ ਖਾਸ ਗੱਲਬਾਤ?
ਹਾਂ, ਉਹਨਾਂ ਨੇ ਬਹੁਤ ਅੱਛਾ ਉੱਥੇ ਸਟੇਜ ਦੇ ਉੱਤੇ ਵੀ ਬੋਲਿਆ ਤੇ ਮੈਂ ਵੀ ਜਾਣ ਕੇ ਇੱਕ ਤਰ੍ਹਾਂ ਦਾ ਪਿਆਰ ਭਰੇ ਢੰਗ ਨਾਲ ਹੀ ਉਹਨਾਂ ਨੂੰ ਆਖਿਆ ਸੀ, ਭਾਵੇਂ ਵੇਖਣ ਨੂੰ ਇਹ ਸਾਧ ਸੰਤਾਂ ਵਰਗਾ ਪਹਿਰਾਵਾ ਇਹਨਾਂ ਨੇ ਪਾਇਆ ਹੋਇਆ, ਪਰ ਸੱਚਮੁੱਚ ਇਹ ਸਾਡੇ ਭਰਾ ਨੇ, ਸਾਡੇ ਵਾਂਗੂ ਸੋਚਦੇ ਨੇ, ਸਾਡੇ ਵਾਂਗੂ ਬੋਲਦੇ ਨੇ, ਸੱਤ ਗੁਰਮਤਿ ਨੂੰ ਪ੍ਰਣਾਏ ਨੇ, ਤਾਂ ਹੀ ਇਹ ਇੰਦਰ ਸਿੰਘ ਘੱਗਾ ਕੋਲੇ ਆਏ ਨੇ। ਤੇ ਮੈਂ ਹੁਣ ਜੇ ਕਿਤੇ ਮੈਂ ਕਿਹਾ ਜੇ ਕਮਜ਼ੋਰੀ ਵਿਖਾਈ ਇਹਨਾਂ ਨੇ ਤਾਂ ਮੈਂ ਸਿੱਧਾ ਨਾਂ ਲਿਆ ਕਰਾਂਗਾ ਵੀ ਇਹ ਭਾਵੇਂ ਮੌਕੇ ਤੇ ਮੁੱਕਰਦਾ, ਪਰ ਇਹ ਮੇਰੇ ਨਾਲ ਹੀ ਹੈ।
ਜੀ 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 ਤੇ ਘੱਗਾ ਜੀ, ਲਾਸਟ ਵਿੱਚ ਇੱਕ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਤੁਹਾਡੇ ਤੇ ਪਹਿਲਾਂ ਵੀ ਇੱਕ ਵਾਰੀ ਸਰੀਰਕ ਤੌਰ ਤੇ ਹਮਲਾ ਕੀਤਾ ਗਿਆ, ਇਸ ਵਾਰੀ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਪਰਚਾ ਪਾ ਕੇ।
ਹਾਂਜੀ ਹਾਂਜੀ ਹਾਂਜੀ।
ਕੀ ਦੇਖਦੇ ਹੋ ਇਹ ਸਾਰੇ ਘਟਨਾਕ੍ਰਮ ਨੂੰ ਔਰ ਸੱਚ ਬੋਲਣ ਵਾਲਿਆਂ ਨੂੰ ਕਿੰਨੀ ਕੁ ਮਜ਼ਬੂਤੀ ਦਿਖਾਣੀ ਚਾਹੀਦੀ ਹੈ?
ਜੇ ਆਪਾਂ ਨੇ ਜੀ ਤਹੱਈਆ ਕੀਤਾ, ਗੁਰੂ ਸਾਹਿਬਾਨ ਤੋਂ ਅਗਵਾਈ ਲਈ ਹੈ, ਸਾਡੇ ਬਹਾਦਰ ਗੁਰਸਿੱਖਾਂ ਤੋਂ ਆਪਾਂ ਨਿੱਤ ਉਤਸ਼ਾਹ ਲੈਂਦੇ ਹਾਂ, ਜੇ ਤਾਂ ਅਸੀਂ ਉਹਨਾਂ ਦੇ ਪੈਰੋਕਾਰ ਅਖਵਾਉਂਦੇ ਹਾਂ, ਫਿਰ ਤਾਂ ਇਹਨਾਂ ਜਿਹੜੀਆਂ ਮੁਸ਼ਕਲਾਂ ਇਹਨਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਸਾਨੂੰ।
ਜੀ
ਗੁਰੂ ਸਾਹਿਬਾਨ ਨੇ ਕਿੱਡੇ ਕਿੱਡੇ ਪਰਉਪਕਾਰ ਸਾਡੇ ਵਾਸਤੇ ਕੀਤੇ ਨੇ। ਮੇਰੇ ਤੇ ਇੱਕ ਤਾਂ ਜਿਹੜਾ ਤਿੰਨ ਸਾਲ ਪਹਿਲਾਂ ਹਮਲਾ ਹੋਇਆ ਸੀ, ਉਹ ਤਾਂ ਕਾਫੀ ਮਾਰੂ ਹਮਲਾ ਸੀ, ਪਰ ਉਂਝ ਮੇਰੇ ਤੇ ਹੁਣ ਤੱਕ ਅੱਠ ਵਾਰੀ ਹਮਲੇ ਹੋ ਚੁੱਕੇ ਹੋਏ ਨੇ। ਪਰ ਦਾਸ ਸਤਿਗੁਰੂ ਤੋਂ ਡਰ ਕੇ ਕਹਿੰਦਾ ਕਿ ਪਿਛਾਂਹ ਹਟਣ ਦਾ ਨਾਮ ਨਹੀਂ ਲਵੇਗਾ, ਜੋ ਸਤਿਗੁਰੂ ਨੇ ਦੱਸਿਆ ਉਹਦੇ ਤੇ ਚੱਲਣ ਦਾ ਪੂਰਾ ਯਤਨ ਕਰਾਂਗੇ।
ਪ੍ਰੋਫੈਸਰ ਸਾਹਿਬ, ਲਾਸਟ ਵਿੱਚ ਸੰਗਤ ਨਾਲ ਕੋਈ ਵੀ ਇੱਕ ਮਿੰਟ ਦੇ ਵਿੱਚ ਕੋਈ ਗੱਲਬਾਤ ਕਰਨੀ ਚਾਹੁੰਦੇ ਹੋਵੋ ਤਾਂ?
ਹਾਂ, ਇੱਥੇ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਾਂਗਾ ਕਿ ਉਹ ਆਪ ਗੁਰਬਾਣੀ ਦਾ ਗਹਿਰਾਈ ਨਾਲ ਅਰਥਾਂ ਸਮੇਤ ਅਧਿਐਨ ਕਰਨ, ਕਿਸੇ ਦੇ ਪਿਛਲੱਗ ਨਾ ਮੰਨਣ। ਇਹ ਸਾਧ ਸੰਤ ਡੇਰੇਦਾਰ ਆਪੋ ਆਪਣੇ ਮਗਰ ਲਾ ਲੈਂਦੇ ਨੇ, ਗੁਰਬਾਣੀ ਨਾਲੋਂ ਤੋੜਦੇ ਨੇ। ਆਪ ਗੁਰਬਾਣੀ ਜਦੋਂ ਪੜ੍ਹ ਲੈਣਗੇ, ਸਾਡਾ ਇਤਿਹਾਸ ਪੜ੍ਹ ਲੈਣਗੇ, ਉਹਨਾਂ ਦੇ ਸਾਰੇ ਸ਼ੰਕੇ ਆਪਣੇ ਆਪ ਦੂਰ ਹੋ ਜਾਣਗੇ।
ਘੱਗਾ ਜੀ, ਫਿਰ ਵੀ ਮੈਂ ਇਸ ਸੱਚਾਈ ਦੀ ਜਿੱਤ ਲਈ ਮੈਂ ਤੁਹਾਨੂੰ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਦ੍ਰਿੜਤਾ ਦੇ ਨਾਲ ਡਟ ਕੇ ਪਹਿਰਾ ਦਿੱਤਾ ਔਰ ਸਾਡੇ ਸਾਰੇ ਪ੍ਰਚਾਰਕਾਂ ਨੂੰ ਇਹੀ ਇਹੀ ਜਿਹੜੀ ਦ੍ਰਿੜਤਾ ਦਾ ਸਬੂਤ ਦੇਣਾ ਚਾਹੀਦਾ ਕਿ ਦ੍ਰਿੜ ਹੋ ਕੇ ਜਿਹੜਾ ਸੱਚ ਦਾ ਜਿਹੜਾ ਹੋਕਾ ਦਿੰਦੇ ਰਹਿਣ। ਤੇ ਇਹਦੇ ਨਾਲ ਹੀ ਜੀ ਮੈਂ ਗੁਰਫਤਿਹ ਦੀ ਸਾਂਝ ਪਾਉਣਾ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।